ਉਸ ਬੰਦੇ ਦੇ ਨਾਲ ਆ ਜਿਹੜਾ ਇਨਸਾਨ ਦੇ ਨਾਲ ਜ਼ਿਆਦਤੀ ਕਰਦਾ ਆ। ਪਰ ਅੰਤਮ ਲੜਾਈ ਆ ਸਰਮਾਏਦਾਰੀ ਦਾ ਖਾਤਮਾ ਕਰਕੇ ਭਾਰਤ ਦੀ ਸੱਤਾ ਤੇ ਕਿਰਤੀ ਕਿਸਾਨਾਂ ਦਾ ਰਾਜ ਕਾਇਮ ਕਰਨਾ। ਇਸ ਲੜਾਈ ਨੂੰ ਨਾ ਭੁੱਲਿਓ, ਇਹ ਲੜਾਈ ਨੂੰ ਚੇਤੇ ਰੱਖਿਓ। ਇਹ ਲੜਾਈ ਵਾਸਤੇ ਬਾਬੇ ਨਾਨਕ ਨੇ ਸੱਦਾ ਦਿੱਤਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਰਾਜਾ ਸ਼ਬਦ ਨਹੀਂ ਵਰਤਿਆ ਉਹਨਾਂ ਨੇ, ਰਾਜਿਆਂ ਨੂੰ ਕੁੱਤੇ ਕਿਹਾ। ਰਾਜੇ ਸ਼ੀਂਹ ਹੁੰਦੇ ਆ, ਰਾਜਾ ਹਿੰਦੂ ਹੋਵੇ, ਰਾਜਾ ਮੁਸਲਮਾਨ ਹੋਵੇ, ਰਾਜਾ ਈਸਾਈ ਹੋਵੇ, ਰਾਜਾ ਰਾਜਾ ਆ। ਤੇ ਰਾਜਾ ਜਿਹੜਾ ਉਹਦਾ ਕੰਮ ਆ ਲੋਕਾਂ ਦੇ ਲੁੱਟਣਾ, ਲੋਕਾਂ ਦੇ ਬੱਚਿਆਂ ਨੂੰ ਭੁੱਖਿਆਂ ਮਾਰਨਾ, ਤੇ ਉਹਦੇ ਦਰਬਾਰੀ ਸਾਰੇ ਕੁੱਤਿਆਂ ਵਰਗੇ ਆ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਇਹ ਬਾਬੇ ਨਾਨਕ ਦਾ ਫਲਸਫਾ। ਬਾਬਾ ਨਾਨਕ ਨੇ ਫਲਸਫਾ ਕਿਉਂ ਲਿਖਿਆ? ਉਹ ਭਾਈ ਲਾਲੋ ਦਾ ਰਾਜ ਚਾਹੁੰਦਾ ਸੀ। ਉਹਨਾਂ ਨੇ ਸਿੱਧ ਕੀਤਾ ਆਪਣੇ ਮੁਕਾਬਲੇ 'ਚ ਉਸ ਵੇਲੇ ਦੇ ਹਾਲਤਾਂ ਮੁਤਾਬਕ। ਉਦੋਂ ਪਹਿਲਾਂ ਰਵਿਦਾਸ ਜੀ ਨੇ ਨਾਅਰਾ ਬੁਲੰਦ ਕੀਤਾ ਸੀ। ਕਾਹਦਾ? ਬਈ ਇਹ ਜਿਹੜਾ ਛੂਆਛਾਤ ਦਾ ਮਸਲਾ, ਗਰੀਬੀ ਅਮੀਰੀ ਦਾ ਮਸਲਾ, ਇਹ ਮਸਲਾ ਬੰਦ ਹੋਣਾ ਚਾਹੀਦਾ, ਬਰਾਬਰਤਾ ਚਾਹੀਦੀ ਆ। ਕਿਉਂਕਿ ਰਵਿਦਾਸ ਜੀ ਗੁਰੂ ਨਾਨਕ ਦੇਵ ਜੀ ਨਾਲੋਂ ਵੱਡੀ ਉਮਰ ਦੇ ਸਨ।